ਕਿ ਚਲੋ ਜਿਹੜੇ ਬੱਚੇ ਬੁਰੀ ਸੰਗਤ ਚ ਪੈ ਗਏ ਅਸੀਂ ਉਹਨਾਂ ਨੂੰ ਪੇਸ਼ੈਂਟ ਕਹਿੰਦੇ ਆ ਜਿਹੜੇ ਡਰੱਗ ਲੈਂਦੇ ਆ ਅਸੀਂ ਉਹਨਾਂ ਨੂੰ ਕੋਈ ਕ੍ਰਿਮੀਨਲ ਨਹੀਂ ਕਹਿੰਦੇ ਜਾਂ ਕੋਈ ਅਸਕਰ ਨਹੀਂ ਹੈਗੇ ਉਹ ਤਾਂ ਉਹ ਤਾਂ ਪੇਸ਼ੈਂਟ ਨੇ ਉਹ ਤਾਂ ਬੁਰੀ ਸੰਗਤ ਚ ਪੈ ਗਏ ਅਸੀਂ ਕਹਿ ਵੀ ਨਾਲ-ਨਾਲ ਹੁਣ ਆਪਾਂ ਪਿਛਲੀ ਪੀੜ੍ਹੀ ਜਿਹੜੀ ਆ ਰਹੀ ਹੈ ਉਹਨੂੰ ਇਸ ਤੋਂ ਪਹਿਲਾਂ ਕਿ ਉਹਨਾਂ ਦਾ ਵੀ ਇਲਾਜ ਕਰਾਉਣਾ ਪਵੇ ਅੱਪਾ ਪਹਿਲੇ ਹੀ ਉਹਨਾਂ ਨੂੰ ਆਪਣੇ ਪੰਜਾਬੀ ਦੀ ਕਾਪਤਾ ਇਲਾਜ ਨਾਲੋਂ ਪਰਹੇਜ਼ ਚੰਗਾ ਆਪਾਂ ਉਹਨਾਂ ਨੂੰ ਪਹਿਲੇ ਹੀ ਦੱਸੀਏ ਕਿ ਇਸ ਪਾਸੇ ਨਾ ਜਾਇਓ ਇਹ ਪਾਸਾ ਬਹੁਤ ਖਤਰਨਾਕ ਹੈ ਇਹ ਤਬਾਹੀ ਵਾਲਾ ਪਾਸਾ ਹੈ ਇਹਦੇ ਵਾਸਤੇ ਅਸੀਂ 9 10 11 12ਵੇਂ ਦਾ ਇਸ ਯੁੱਧ ਨਸ਼ੇ ਅਮਰੁੱਤ ਦਾ ਜਿਹੜਾ ਸਿਲੇਬਸ ਹੈ ਉਹ ਇੱਥੇ ਸਕੂਲਾਂ 'ਚ ਪੜਾਉਣ ਦਾ ਫੈਸਲਾ ਕੀਤਾ ਹੈ ਜਿਦੇ ਵਿੱਚ ਵੱਡੇ ਵੱਡੇ ਡੀਡਿਕਸ਼ਨ ਦੇ ਮਾਹਿਰ ਸਾਈਕੀਐਟ੍ਰਿਸਟ ਹੋਰ ਬਹੁਤ ਸਾਰੇ ਸਮਾਜ ਦੇ ਵਿੱਚ ਇਨਫਲੂਐਂਸਰ ਨੇ ਉਹਨਾਂ ਉਹਨਾਂ ਸਾਰਿਆਂ ਦੀ ਵੀਡੀਓਜ਼ ਵੀ ਰਿਕਾਰਡਿੰਗ ਕਰਕੇ ਉਹਨਾਂ ਦੇ ਲੈਕਚਰ ਲੱਗਣਗੇ ਉਹਨਾਂ ਨੂੰ ਬੁਲਾਵਾਂਗੇ ਵੀ ਸਕੂਲਾਂ 'ਚ ਵਿਜ਼ਿਟ ਕਰਨਗੇ ਤੇ ਬੱਚਿਆਂ ਨੂੰ ਦੱਸਿਆ ਵੀ ਜਾਊਗਾ